ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ ਬਣਾਵਾਂਗੇ ਆਲੂ ਦੇ ਪਰੌਂਠੇ। ਤੇ ਚਲੋ ਫਿਰ ਆਪਾਂ ਆਲੂ ਦੇ ਪਰੌਂਠੇ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲੇ ਆਪਾਂ ਆਲੂਆਂ ਨੂੰ ਉਬਾਲ ਲੈਣਾ। ਦੋ ਵਿਸਲਾਂ ਲਵਾਈਆਂ ਕੁੱਕਰ ਦੇ ਵਿੱਚ ਮੈਂ, ਤੇ ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਥੋੜ੍ਹੇ ਜਿਹੇ ਜਦੋਂ ਠੰਡੇ ਹੋ ਜਾਣਗੇ ਤਾਂ ਛਿੱਲ ਲਾਂਗੇ। ਤੇ ਹੁਣ ਆਪਾਂ ਇੱਕ ਫੋਕ ਲੈ ਲਾਂਗੇ, ਉਹਦੇ ਨਾਲ ਇਹਨਾਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਬਰੀਕ ਬਰੀਕ ਕੱਟ ਕੀਤਾ ਹੋਇਆ ਪਿਆਜ਼ ਪਾਵਾਂਗੇ। ਫਿਰ ਆਪਾਂ ਬਰੀਕ ਬਰੀਕ ਕੱਟ ਕੀਤਾ ਹੋਇਆ ਧਨੀਆ ਪਾ ਦਿਆਂਗੇ। ਤੇ ਫਿਰ ਇੱਥੇ ਮੈਂ ਦੋ ਮਿਰਚਾਂ ਨੂੰ ਬਰੀਕ ਬਰੀਕ ਕੱਟ ਕਰ ਲਿਆ, ਉਹ ਵੀ ਐਡ ਕਰ ਲਾਂਗੇ। ਆਪਾਂ ਮਸਾਲੇ ਐਡ ਕਰਾਂਗੇ। ਤੇ ਸਭ ਤੋਂ ਪਹਿਲੇ ਇੱਥੇ ਅੱਧਾ ਚਮਚ ਮੈਂ ਪਾਇਆ ਚਾਟ ਮਸਾਲਾ, ਫਿਰ ਅੱਧਾ ਚਮਚ ਪਾਇਆ ਲਾਲ ਮਿਰਚ ਪਾਊਡਰ ਤੇ ਨਮਕ ਆਪਾਂ ਸਵਾਦ ਅਨੁਸਾਰ ਪਾਵਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਮੈਂ ਚਮਚ ਦਾ ਚੌਥਾ ਹਿੱਸਾ ਪਾਇਆ ਗਰਮ ਮਸਾਲਾ ਤੇ ਅੱਧਾ ਚਮਚ ਪਾਇਆ ਭੁੰਨੇ ਹੋਏ ਜੀਰੇ ਦਾ ਪਾਊਡਰ ਤੇ ਚਮਚ ਦਾ ਚੌਥਾ ਹਿੱਸਾ ਪਾਇਆ ਅਜਵਾਇਣ ਤੇ ਥੋੜ੍ਹੀ ਜਿਹੀ ਕਸੂਰੀ ਮੇਥੀ, ਉਹਨੂੰ ਹੱਥ ਤੇ ਕਰਸ਼ ਕਰਕੇ ਐਡ ਕਰ ਲਾਂਗੇ। ਹੁਣ ਆਪਾਂ ਚੰਗੀ ਤਰ੍ਹਾਂ ਇੱਕ ਵਾਰੀ ਮਿਕਸ ਕਰ ਲਾਂਗੇ ਤੇ ਉਸ ਤੋਂ ਬਾਅਦ ਆਪਣੇ ਪਰੌਂਠੇ ਦੀ ਸਟਫਿੰਗ ਬਣ ਕੇ ਹੈ ਬਿਲਕੁਲ ਰੈਡੀ। ਤੇ ਹੁਣ ਇੱਥੇ ਮੈਂ ਇੱਕ ਪੇੜਾ ਲਿੱਤਾ ਤੇ ਇਸ ਪੇੜੇ ਦੀ ਆਪਾਂ ਇੱਕ ਰੋਟੀ ਵੇਲ ਲਾਂਗੇ। ਤੇ ਹੁਣ ਇਸ ਰੋਟੀ ਦੇ ਵਿੱਚ ਆਪਾਂ ਜਿਹੜੀ ਸਟਫਿੰਗ ਆ ਉਹ ਫਿਲ ਕਰਾਂਗੇ ਤੇ ਉਸ ਤੋਂ ਬਾਅਦ ਆਪਾਂ ਸਾਰੇ ਪਾਸੇ ਤੋਂ ਇਹਨੂੰ ਚੰਗੀ ਤਰ੍ਹਾਂ ਬੰਦ ਕਰ ਲਾਂਗੇ ਤੇ ਪੋਲੇ ਜਿਹੇ ਹੱਥ ਨਾਲ ਦਬਾ ਕੇ ਇਹਨੂੰ ਥੋੜ੍ਹਾ ਵੱਡਾ ਕਰ ਲਾਂਗੇ, ਪੇੜੇ ਨੂੰ ਭੰਨ ਲਾਂਗੇ ਚੰਗੀ ਤਰ੍ਹਾਂ। ਤੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਮੈਂ ਸੁੱਕੇ ਆਟੇ ਦਾ ਬਹੁਤ ਘੱਟ ਯੂਜ਼ ਕੀਤਾ। ਮੈਂ ਸੁੱਕਾ ਆਟਾ ਘੱਟ ਹੀ ਯੂਜ਼ ਕਰਦੀ ਹਾਂ, ਬਹੁਤ ਘੱਟ ਲਗਾਉਣੀ ਹੈ। ਤੇ ਫਿਰ ਆਪਾਂ ਪੋਲੇ ਜਿਹੇ ਹੱਥ ਨਾਲ ਇਹਨੂੰ ਵੇਲ ਲੈਣਾ। ਤੇ ਹੁਣ ਇੱਥੇ ਆਪਣਾ ਤਵਾ ਗਰਮ ਹੋ ਗਿਆ ਤੇ ਉਹਦੇ ਉੱਪਰ ਪਰੌਂਠੀ ਨੂੰ ਪਾ ਦਿਆਂਗੇ ਤੇ ਦੋਨੇ ਪਾਸਿਆਂ ਤੋਂ ਚੰਗੀ ਤਰ੍ਹਾਂ ਇਹਨੂੰ ਸੇਕ ਲਾਂਗੇ। ਤੇ ਇਹਦੇ ਉੱਪਰ ਮੈਂ ਇੱਥੇ ਦੇਸੀ ਘਿਓ ਲਾਇਆ। ਦੇਸੀ ਘਿਓ ਨਾਲ ਜਿਹੜਾ ਪਰੌਂਠੇ ਦਾ ਸਵਾਦ ਹੈ ਉਹ ਬਹੁਤ ਵਧੀਆ ਆਉਂਦਾ। ਤੇ ਜੇਕਰ ਤੁਸੀਂ weight loss ਕਰ ਰਹੇ ਹੋ ਤਾਂ ਜਾਂ weight maintenance ਤੇ ਹੋ ਤਾਂ ਤੁਸੀਂ ਉੱਪਰ ਘਿਓ ਨਾ ਲਾਓ, ਉੱਪਰ ਤੁਸੀਂ ਇੱਦਾਂ ਹੀ ਤਵੇ ਤੇ ਇਹਨੂੰ ਸੁੱਕਾ ਸੇਕ ਲਓ ਤੇ ਬਾਅਦ 'ਚੋਂ ਜਦੋਂ ਆਪਾਂ ਪਲੇਟ ਦੇ ਵਿੱਚ ਸਰਵ ਕਰਦੇ ਹਾਂ ਉਸ ਟਾਈਮ ਤੇ ਉੱਪਰ ਇੱਕ ਚਮਚ ਘਿਓ ਤੁਸੀਂ ਉਸ ਟਾਈਮ ਲਾ ਸਕਦੇ ਹੋ। ਤਾਂ ਤੁਸੀਂ ਦੇਖ ਸਕਦੇ ਹੋ ਕਿ ਆਪਣਾ ਪਰੌਂਠਾ ਜਿਹੜਾ ਕਿੰਨਾ ਸੋਹਣਾ ਬਣ ਕੇ ਰੈਡੀ ਹੋ ਗਿਆ।
ਤਾਂ ਇੱਥੇ ਮੈਂ ਹੁਣ ਆਪਣੇ ਪਰੌਂਠੇ ਨੂੰ ਸਰਵ ਕਰ ਰਹੀ ਹਾਂ ਦਹੀਂ ਦੇ ਨਾਲ ਤੇ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਵਧੀਆ ਪਰੌਂਠੀ ਦਾ ਕਲਰ ਆਇਆ ਔਰ ਇਹ ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਸੀ। ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਇਹਦੀ ਇੱਕ ਬੁਰਕੀ ਤੋੜ ਕੇ ਵੀ ਇਹਦੇ ਅੰਦਰ ਤੱਕ ਜਿਹੜੀ ਸਟਫਿੰਗ ਆ ਉਹ ਆਪਾਂ ਕਿੰਨੀ ਵਧੀਆ ਫਿਲ ਹੋਈ ਹੋਈ ਆ। ਪਰ ਇਹ ਬਹੁਤ ਜ਼ਿਆਦਾ ਗਰਮ ਸੀ ਤਾਂ ਮੇਰੇ ਹੱਥ ਵੀ ਮੱਚ ਰਹੇ ਸੀਗੇ। ਤੇ I hope ਕਿ ਤੁਹਾਨੂੰ ਮੇਰੀ ਇਹ ਰੈਸਪੀ ਵੀ ਪਸੰਦ ਆਈ ਹੋਏਗੀ। ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਇੱਕ ਨਵੀਂ ਰੈਸਪੀ ਦੇ ਨਾਲ, ਤਦ ਤੱਕ ਲਈ ਬਾਏ ਬਾਏ।